ਜਲੰਧਰ ਦਿਹਾਤ ਪੁਲਿਸ ਵੱਲੋਂ ਇੱਕ ਅੱਜ Encounter ਕੀਤਾ ਗਿਆ ਹੈਗਾ। ਤੁਹਾਨੂੰ ਦੱਸ ਦਈਏ, ਇੱਕ ਮਰਡਰ ਆਰੋਪੀ ਦੀ ਸੂਚਨਾ ਮਿਲਣ ਤੇ ਪੁਲਿਸ ਨੇ ਆਦਮਪੁਰ ਦੇ ਪਿੰਡ ਹਰੀਪੁਰ ਵਿਖੇ ਜਿਹੜਾ ਕਿ ਨਾਕਾਬੰਦੀ ਕੀਤੀ ਹੋਈ ਸੀ, ਤੇ ਜਦੋਂ ਪੁਲਿਸ ਵਿਅਕਤੀ ਨੂੰ ਫੜਨ ਲਈ ਜਦੋਂ ਪਹੁੰਚਦੀ ਹੈ ਤਾਂ ਉੱਥੇ ਉਹ ਵਿਅਕਤੀ ਵੱਲੋਂ ਜਿਹੜਾ ਨਾਕਾਬੰਦੀ ਤੋੜ ਕੇ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਹੈ ਅ, ਪੁਲਿਸ ਉੱਤੇ ਜਿਹੜੀ ਹੈ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਜਦੋਂ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਤਾਂ ਉਸ ਦੌਰਾਨ ਜਿਹੜਾ ਕੀ ਹੈ ਵਿਅਕਤੀ ਦੀ ਬਾਜ਼ੂ ਤੇ ਗੋਲੀ ਲੱਗੀ ਔਰ ਉਸ ਦਾ ਦੂ- ਦੂਜਾ ਜਿਹੜਾ ਅ, ਸਾਥੀ ਸੀਗਾ, ਉਸ ਨੂੰ ਜਿਹੜਾ ਕੀ ਹੈ ਗ੍ਰਿਫਤਾਰ ਕਰ ਲਿੱਤਾ ਹੈਗਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਪੁਲਿਸ ਅ, ਜਿਹੜੀ ਹੈ ਮਾਮਲੇ ਦੀ ਜਾਂਚ ਕਰ ਰਹੀ ਹੈ। ਖੁਦ ਐਸਐਸਪੀ ਰਵਿੰਦਰ ਸਿੰਘ ਵਿਰਕ ਮੌਕੇ ਤੇ ਪਹੁੰਚੇ ਹੋਏ ਨੇ। ਨਾਲ ਦੇ ਨਾਲ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਮੌਕੇ ਤੇ ਤਸਵੀਰਾਂ ਨੇ ਜਿੱਥੇ Encounter ਹੋਇਆ। ਇਸ ਇਲਾਕੇ ਦੇ ਵਿੱਚ ਜਿਹੜੇ ਕੀ ਹੈ ਪੁਲਿਸ ਵੱਲੋਂ ਨਾਕਾਬੰਦੀ ਸੀ, ਜਦੋਂ ਦੋਸ਼ੀ ਵੱਲੋਂ ਗੋਲੀਆਂ ਚਲਾਈਆਂ ਗਈਆਂ, ਗੋਲੀ ਵੀ ਮੌਕੇ ਤੇ ਪਈ ਹੋਈ ਹੈ। ਤਾਂ ਪਿਸਟਲ ਵੀ ਜਿਹੜਾ ਜਿਹੜਾ ਉਹਦੇ ਕੋਲੋਂ ਰਿਕਵਰ ਹੋਇਆ, ਉਹ ਵੀ ਮੌਕੇ ਤੇ ਪਿਆ ਹੈ ਔਰ ਜਿਸ ਬਾਈਕ ਤੇ ਜਿਹੜਾ ਕੀ ਹੈ ਉਹ ਵਿਅਕਤੀ ਸਵਾਰ ਸੀਗਾ। ਤਾਂ ਜਦੋਂ Encounter ਹੋਇਆ ਹੈਗਾ, ਇਹ ਉਸ ਵੇਲੇ ਦੀਆਂ ਤਸਵੀਰਾਂ ਨੇ। ਤਾਂ ਹੁਣ ਜਿਹੜਾ ਕੀ ਹੈ ਅ, ਘਾਇਲ ਵਿਅਕਤੀ ਨੂੰ ਅ, ਇਲਾਜ ਲਈ ਸਿਵਲ ਹਸਪੀਟਲ ਵਿੱਚ ਲਿਆਇਆ ਗਿਆ ਹੈਗਾ। ਤਾਂ ਤੁਹਾਨੂੰ ਦੱਸ ਦਈਏ, ਮੌਕੇ ਤੇ ਐਸਪੀਡੀ ਮੌਜੂਦ ਨੇ, ਐਸਐਸਪੀ ਹਰਵਿੰਦਰ ਸਿੰਘ ਵਿਰਕ ਮੌ- ਮੌਜੂਦ ਨੇ, ਡੀਐਸਪੀ ਇਨਵੈਸਟੀਗੇਸ਼ਨ ਇੰਦਰਜੀਤ ਸੈਣੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਐਸਐਸਪੀ ਸਾਹਿਬ ਨਾਲ, ਪੂਰੀ ਜਾਣਕਾਰੀ ਲੈਂਦੇ ਹਾਂ। ਤਾਂ ਸਰ, ਅੱਜ ਜੋ Encounter ਹੋਇਆ, ਕੀ ਪੂਰਾ ਮਾਮਲਾ ਜ਼ਰਾ ਦੱਸ ਦਿਓ।
ਹਾਂਜੀ, ਅੱਜ ਸਾਡੀ ਜਿਹੜੀ ਹੈਗੀ ਆਦਮਪੁਰ ਪੁਲਿਸ ਸਟੇਸ਼ਨ ਦੀ ਟੀਮ ਜਿਹੜੀ ਹੈਗੀ ਹੈ, ਉਹਦੇ ਵਿੱਚ ਏਐਸਆਈ ਦਿਆਚੰਦ ਤੇ ਨਾਲ ਉਹਨਾਂ ਦੇ ਸਾਥੀ ਜਿਹੜੇ ਹੈਗੇ ਨੇ, ਤਲਵੰਡੀ ਰਾਈਆਂ ਤੋਂ ਜਿਹੜਾ ਚੋਮੋ ਪਿੰਡ ਸਾਈਡ ਪੈਟਰੋਲਿੰਗ ਦੇ ਉੱਪਰ ਜਾ ਰਹੇ ਸੀ। ਤਾਂ ਇੱਕ ਸਾਡੇ ਅ, ਦੋ ਹਜ਼ਾਰ ਵੀਹ ਤੋਂ ਇੱਕ ਜਿਹੜਾ ਹੈਗਾ ਕ੍ਰਾਈਮ ਦੇ ਵਿੱਚ ਵਾਂਟਡ ਸੀ, ਤਿੰਨ ਸੌ ਦੋ ਦੇ ਕੇਸ ਦੇ ਵਿੱਚ ਵਾਂਟਡ ਦੋਸ਼ੀ ਦੀ ਸਾਨੂੰ ਜਿਹੜੀ ਹੈਗੀ ਹੈ ਖਬਰ, ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਇਤਲਾਹ ਮਿਲੀ ਸੀ, ਜਿਸ ਦੇ ਉੱਤੇ ਪਾਰਟੀਆਂ ਡਿਸਪੈਚ ਕੀਤੀਆਂ ਹੋਈਆਂ ਸੀ ਆਲਰੇਡੀ ਇਸ ਏਰੀਆ ਦੇ ਵਿੱਚ। ਸਾਡੇ S P D Sarabjit Rai and D S P investigation sir ਆਪਣੇ ਇੰਦਰਜੀਤ ਸਿੰਘ ਸੈਣੀ, ਐਸਐਚਓ ਇੰਸਪੈਕਟਰ ਰਵਿੰਦਰ ਥਾਣਾ ਆਦਮਪੁਰ ਦੇ ਐਂਡ ਏਐਸਆਈ ਦਿਆਚੰਦ, ਇਹ ਸਾਰੀਆਂ ਟੀਮਸ ਨੂੰ ਬਰੀਫ ਕੀਤਾ ਗਿਆ ਐਂਡ ਇਸ ਏਰੀਆ ਦੇ ਵਿੱਚ ਇਹਨਾਂ ਨੂੰ ਮੋਬਿਲਾਈਜ਼ ਕੀਤਾ ਹੋਇਆ ਸੀ। ਤਾਂ ਕਰੀਬ ਸਾਢੇ ਛੇ ਦੇ ਕਰੀਬ ਜਿਹੜੀ ਹੈਗੀ ਹੈ ਇੱਥੇ ਜਦੋਂ ਇਹਨਾਂ ਨੇ ਅ, ਪੁਲਿਸ ਪਾਰਟੀ ਇੱਥੇ ਜਿੱਥੇ ਆਪਾਂ ਵਕੂਏ ਤੇ ਖੜੇ ਹੈਗੇ ਆ, ਇਹ ਤਲਵੰਡੀ ਰਾਈਆਂ ਤੋਂ ਚੋਮੋ ਪਿੰਡ ਸਾਈਡ ਵਾਲੀ ਆ, ਤਾਂ ਇੱਥੇ ਅ, ਦੋ ਸ਼ਖਸ ਜਿਹੜੇ ਹੈਗੇ ਨੇ ਮੋਟਰਸਾਈਕਲ ਦੇ ਉੱਪਰ ਜਦੋਂ ਇਹ ਆ ਰਹੇ ਸੀ, ਤਾਂ ਇਹਨਾਂ ਨੂੰ ਜਦੋਂ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਦੇ ਜਿਹੜਾ ਹੈਗਾ ਅੱਗੇ ਪੁਲਿਸ ਪਾਰਟੀ ਨੂੰ ਦੇਖਿਆ ਉਹਨਾਂ ਨੇ, ਤਾਂ ਅੱਗੇ ਮੋਟਰਸਾਈਕਲ ਇੱਥੇ ਥੋੜਾ ਬਾਰਿਸ਼ ਕਰਕੇ ਚਿੱਕੜ ਹੈਗਾ ਸੀ, ਉੱਥੋਂ ਉਹਨਾਂ ਦਾ ਮੋਟਰਸਾਈਕਲ ਸਲਿੱਪ ਹੋਇਆ। ਤਾਂ ਇੱਕ ਜਿਹੜਾ ਸ਼ਖਸ ਆ ਉਸਨੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ, ਜਿਹੜਾ ਪੁਲਿਸ ਪਾਰਟੀ ਨੇ ਆਪਣਾ ਬਚਾਅ ਕੀਤਾ। ਤਾਂ ਇਹ ਅਸੀਂ ਦਿਆਚੰਦ ਨੇ ਆਪਣੇ ਜਿਹੜੇ ਸਰਕਾਰੀ ਸਰਵਿਸ ਰਿਵਾਲਵਰ ਹੈ ਉਹਦੇ ਨਾਲ ਫਾਇਰ ਕੀਤਾ ਆਪਦੇ ਪ- ਪੁਲਿਸ ਪਾਰਟੀ ਦੇ ਬਚਾਅ ਵਾਸਤੇ। ਜਿਹੜਾ ਇੱਕ ਦੋਸ਼ੀ ਤੇ ਜਿਹੜਾ ਅਰੈਸਟ ਕੀਤਾ, ਉਹਦੇ ਸੱਜੇ ਜਿਹੜੇ ਬਾਜੂ ਹੈ ਉਹਦੇ ਵਿੱਚ ਗੋਲੀ ਹਿੱਟ ਹੋਈ ਆ।
ਐਂਡ ਉਹਨੂੰ ਹਸਪੀਟਲਾਈਜ਼ ਕੀਤਾ ਗਿਆ। ਉਹਦਾ ਇੱਕ ਸਾਥੀ ਗਗਨ ਕੁਮਾਰ ਉਰਫ ਗੱਗੀ ਸੀ, ਜਿਹੜਾ ਬੋਲੀਨਾ ਪਿੰਡ ਦਾ ਰਹਿਣ ਵਾਲਾ ਹੈਗਾ, ਥਾਣਾ ਆਦਮਪੁਰ ਦੇ ਵਿੱਚ ਪਤਾਰੇ 'ਚ ਪੈਂਦਾ ਹੈਗਾ, ਉਹਨੂੰ ਵੀ ਨਾਲ ਉਹਦੇ ਅਰੈਸਟ ਕੀਤਾ ਹੈਗਾ। ਤਾਂ ਜਿਨ੍ਹਾਂ ਦੀ ਰਿਕਵਰੀ ਦੇ ਵਿੱਚ ਇੱਕ ਬੱਤੀ ਬੋਰ ਦਾ ਪਿਸਟਲ ਹੈ, ਇੱਕ ਜਿਹੜਾ ਮੋਟਰਸਾਈਕਲ ਹੈ ਚੋਰੀ ਦਾ ਜਿਹੜਾ ਹੈਗਾ ਬਰਾਮਦ ਕੀਤਾ, and plus live cartridge and ਖੋਲ ਕਾਰ ਜਿਹੜੇ ਹੈਗੇ ਨੇ ਉਹ ਬਰਾਮਦ ਹੋਏ ਨੇ। ਐਂਡ ਇਹਦੀ ਪ੍ਰੋਪਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਰ ਰਹੇ ਆ। ਇਹ ਜਿਹੜਾ ਸ਼ਖਸ ਮਨਜੀਤ ਸਿੰਘ ਘੋੜੀ ਹੈਗਾ, ਇਹ ਦੋ ਹਜ਼ਾਰ ਵੀਹ ਦੇ ਮੁਕੱਦਮੇ ਦੇ ਵਿੱਚ, ਇਹ ਤਿੰਨ ਸੌ ਦੋ ਦਾ ਮੁਕੱਦਮਾ ਹੋਇਆ ਸੀ, ਮਰਡਰ ਕੀਤਾ ਸੀ ਇਹਨੇ ਥਾਣਾ ਆਦਮਪੁਰ ਦੇ ਏਰੀਆ ਦੇ ਵਿੱਚ। ਐਂਡ ਇਸ ਤੋਂ ਇਲਾਵਾ ਸਿਟੀ ਏਰੀਆ ਦੇ ਵਿੱਚ, ਕੈ ਕਮਿਸ਼ਨਰੇਟ ਏਰੀਆ ਦੇ ਵਿੱਚ ਵੀ ਜਿਹੜਾ ਹੈਗਾ ਮਾਰਚ ਦੇ ਮਹੀਨੇ ਦੇ ਵਿੱਚ ਵੀ ਇਹਨਾਂ ਨੇ ਉੱਨੀ ਮਾਰਚ ਨੂੰ ਇੱਕ ਸ਼ਖਸ ਤੇ ਹਮਲਾ ਕੀਤਾ ਸੀ, ਜਿਹੜਾ ਕੈਂਟ ਏਰੀਆ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ। ਉਸ ਦੀ ਬਾਅਦ ਦੇ ਵਿੱਚ ਲੜਕੇ ਦੀ ਚੌਦਾਂ ਪੰਦਰਾਂ ਦਿਨਾਂ ਬਾਅਦ ਡੈਥ ਹੋ ਜਾਂਦੀ ਆ ਉਹ, ਤਾਂ ਉਸ ਦੇ ਵਿੱਚ ਵੀ ਇਹ ਭਗੌੜਾ ਸੀ। ਤਾਂ ਇਹਨਾਂ ਦੇ ਉੱਪਰ, ਮਨਜੀਤ ਸਿੰਘ ਘੋੜੀ ਦੇ ਉੱਪਰ ਤੇ ਜਿਹੜਾ ਗੱਗੀ ਹੈ, ਇਹਨਾਂ ਦੇ ਉੱਪਰ ਮੁੱਢਲੀ ਰਿਕਾਰਡ ਵਾਚਣ ਦੇ ਪਾਇਆ ਗਿਆ ਕਿ ਪੰਜ ਪੰਜ ਪਰਚੇ ਇਹਨਾਂ ਦੇ ਉੱਪਰ ਦਰਜ ਹੋਣੇ ਪਾਏ ਗਏ ਨੇ, ਜਿਨ੍ਹਾਂ ਵਿੱਚ ਤਿੰਨ ਸੌ ਦੋ ਦੇ ਮੁਕੱਦਮੇ ਹੈਗੇ ਆ, ਅਟੈਂਪਟ ਟੂ ਮਰਡਰ ਮਰਡਰ ਦੇ ਹੈਗੇ ਆ, ਸਨੈਚਿੰਗ ਦੇ ਹੈਗੇ ਆ, ਰੋਬਰੀ ਦੇ ਹੈਗੇ ਆ ਐਂਡ ਪਲੱਸ ਐਨਡੀਪੀਐਸ ਦੇ ਜਿਹੜੇ ਮੁਕੱਦਮੇ ਹੈਗੇ ਨੇ। ਸਾਰੇ ਹੀਨੀਅਸ ਕੇਸਿਸ ਇਹਨਾਂ ਦੇ ਉੱਪਰ ਦਰਜ ਹੋਣੇ ਪਾਏ ਗਏ ਨੇ। Thank you.
ਤਾਂ ਸਰ, ਗੱਲ ਕਰੀਏ ਜਦੋਂ ਇੱਥੇ ਪਹੁੰਚੇ, ਇਹਨਾਂ ਦੇ ਕੋਲ ਕਿੰਨੇ ਕੁ ਹੋਰ ਵੈਪਨ ਸੀਗੇ ਜਾਂ ਫਿਰ ਇੱਕ ਹੀ ਵੈਪਨ ਇਹਨਾਂ ਕੋਲ ਸੀਗਾ, ਤੇ ਔਰ ਜਿਹੜੀ ਗੋਲੀ ਲੱਗੀ ਇੱਕ ਦੇ ਲੱਗੀ ਹੈ?
ਇੱਕ ਦੇ ਗੋਲੀ ਲੱਗੀ ਹੈ, ਜਿਹੜਾ ਮਨਜੀਤ ਸਿੰਘ ਘੋੜੀ ਨਾਂ ਦਾ ਜਿਹੜਾ ਹੈਗਾ ਕ੍ਰਿਮੀਨਲ ਹੈਗਾ ਸੀ, ਉਹਦੀ ਸੱਜੀ ਬਾਜੂ ਦੇ ਵਿੱਚ ਗੋਲੀ ਲੱਗੀ ਹੈ। ਐਂਡ ਹਲੇ ਜਿਹੜੀ ਪਿਸਟਲ ਦੀ ਰਿਕਵਰੀ ਇੱਕ ਦੀ ਮੌਕੇ ਦੇ ਉੱਪਰ ਇੱਕ ਪਿਸਟਲ ਬੱਤੀ ਬੋਰ ਦਾ ਹੈਗਾ ਤੇ ਲਾਈਵ ਕਾਰਟੇਜ ਜਿਹੜੇ ਹੈਗੇ ਨੇ, ਦੋ ਲਾਈਵ ਕਾਰਟੇਜ ਹੈਗੇ ਨੇ ਐਂਡ ਪਲੱਸ ਮੋਟਰਸਾਈਕਲ, ਇਹ ਰਿਕਵਰੀ ਹੋਈ ਆ। ਬਾਕੀ ਇਹਨਾਂ ਦੇ ਜਿਹੜਾ ਹੈਗਾ ਉਹਨੂੰ ਹਸਪੀਟਲਾਈਜ਼ ਕੀਤਾ, ਜਦੋਂ ਡਿਸਚਾਰਜ ਹੋਏਗਾ ਉਸ ਤੋਂ ਬਾਅਦ ਉਹਦੀ ਜਿਹੜੀ ਮਜ਼ੀਦ ਪੁੱਛਗਿੱਛ ਕੀਤੀ ਜਾਏਗੀ, ਉਹਦੇ ਵਿੱਚ ਜਿਹੜੇ ਹੋਰ ਵੀ ਖੁਲਾਸੇ ਹੋਣਗੇ।
ਜੀ, ਤਾਂ ਬਿਲਕੁਲ ਇਹ ਸੀਗੇ ਐਸਐਸਪੀ ਹਰਵਿੰਦਰ ਸਿੰਘ ਵਿਰਕ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਹੈ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਇੱਕ ਨੂੰ ਜਿਹੜੀ ਗੋਲੀ ਲੱਗੀ ਹੈ, ਤਾਂ ਹੁਣ ਜਿਹੜਾ ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਜਾਇਆ ਗਿਆ। ਜਲੰਧਰ ਤੋਂ ਸਹਿਜ ਨਜਰ ਰਿਪੋਰਟ।